ਖਬਰ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਅਧੀਨ ਆਉਂਦੇ ਰਾਣੀ ਪਿੰਡ ਤੋਂ ਹੈ, ਜਿੱਥੇ ਕਿ ਬੀਤੀ ਕੱਲ ਸ਼ਾਮ ਵਿਆਹ ਵਾਲੇ ਘਰ 'ਚ ਦਾਖਲ ਹੋ ਕੇ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਪਰਿਵਾਰ ਤੇ ਕਾਤਲਾਨਾ ਹਮਲਾ ਕਰ ਦਿੱਤਾ ਤੇ ਘਰ ਦੀ ਵੀ ਬੇਹੱਦ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ। ਇਹ ਘਟਨਾ ਤੋਂ ਬਾਅਦ ਟਾਂਡਾ ਪੁਲਿਸ ਵੱਲੋਂ ਮਾਮਲੇ ਦੀ ਪੈਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਕੋਲ ਦਰਜ ਕਰਵਾਏ ਬਿਆਨਾਂ 'ਚ ਪੀੜਤ ਜਸਵਿੰਦਰ ਸਿੰਘ ਪੁੱਤਰ ਬਖਸ਼ੀਸ਼ ਸਿੰਘ ਵਾਸੀ ਰਾਣੀ ਪਿੰਡ ਨੇ ਦੱਸਿਆ ਕਿ ਉਸਦੇ ਘਰ 'ਚ ਵਿਆਹ ਸਮਾਗਮ ਹੋਇਆ ਸੀ ਤੇ ਬੀਤੀ ਸ਼ਾਮ ਉਹ ਆਪਣੇ ਪਰਿਵਾਰ ਨਾਲ ਬੈਠ ਕੇ ਕੰਮ ਕਰ ਰਿਹਾ ਸੀ ਤੇ ਇਸ ਦੌਰਾਨ ਗਲੀ 'ਚ ਰੌਲੇ ਦੀਆਂ ਆਵਾਜ਼ਾਂ ਸੁਣ ਕੇ ਜਦੋਂ ਉਸ ਵੱਲੋਂ ਵੇਖਿਆ ਗਿਆ ਤਾਂ ਪਿੰਡ ਦੇ ਹੀ ਕੁਝ ਵਿਅਕਤੀ ਆਪਣੇ ਵੀ ਹੋਰਨਾਂ ਅਣਪਛਾਤੇ ਵਿਅਕਤੀਆਂ ਦੇ ਨਾਲ ਮਿਲ ਕੇ ਉਸ ਦੇ ਘਰ ਬਾਹਰ ਆਏ, ਜਿਨ੍ਹਾਂ ਕੋਲ ਅਸਲੇ ਸਮੇਤ ਹੋਰ ਮਾਰੂ ਹਥਿਆਰ ਵੀ ਸਨ ਤੇ ਆਉਂਦੇ ਸਾਰ ਹੀ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਘਰ ਦੇ ਗੇਟ ਤੋੜ ਕੇ ਅੰਦਰ ਦਾਖਲ ਹੋ ਗਏ ਤੇ ਘਰ ਦੀ ਬੁਰੀ ਤਰ੍ਹਾਂ ਨਾਲ ਭੰਨ ਤੋੜ ਕੀਤੀ ਤੇ ਘਰ 'ਚ ਖੜਾ ਬੁਲਟ ਮੋਟਰਸਾਈਕਲ ਤੇ ਗੱਡੀ ਦੀ ਵੀ ਭੰਨ ਤੋੜ ਕੀਤੀ ਹੈ। ਉਹਨਾਂ ਦੱਸਿਆ ਕਿ ਕੁਝ ਸਾਲ ਪਹਿਲਾਂ ਪਿੰਡ 'ਚ ਇੱਕ ਕਤਲ ਹੋਇਆ ਸੀ, ਜਿਸ ਸਬੰਧ ਵਿੱਚ ਉਸ ਵੱਲੋਂ ਗਵਾਹੀ ਦਿੱਤੀ ਜਾਣੀ ਸੀ ਤੇ ਲਗਾਤਾਰ ਉਕਤ ਹਮਲਾਵਰ ਉਸ ਨੂੰ ਗਵਾਹੀ ਨਾ ਦੇਣ ਲਈ ਡਰਾ ਧਮਕਾ ਰਹੇ ਸੀ ਤੇ ਇਹੀ ਕਾਰਨ ਹੈ ਕਿ ਉਹਨਾਂ ਵੱਲੋਂ ਆਪਣੇ ਹੋਰਨਾਂ ਸਾਥੀਆਂ ਦੇ ਨਾਲ ਮਿਲ ਕੇ ਸਾਡੇ ਘਰ 'ਚ ਦਾਖਲ ਹੋ ਕੇ ਕਾਤਲਾਨਾ ਹਮਲਾ ਕਰ ਦਿੱਤਾ ਹੈ। ਦੂਜੇ ਪਾਸੇ ਡੀਐਸਪੀ ਐਚਐਸ ਰੰਧਾਵਾ ਦਾ ਕਹਿਣਾ ਹੈ ਕਿ ਕਤਲ ਕੇਸ 'ਚ ਗਵਾਹੀ ਨੂੰ ਲੈ ਕੇ ਪਰਿਵਾਰ ਤੇ ਹਮਲਾ ਹੋਇਆ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। HOSHIARPUR NEWS ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਗੱਲ ਕੀ ਹੋਈ?
ਆ ਗਏ ਮੇਰੇ ਕੱਲ ਕੱਲ ਸ਼ਾਮੀ ਸਾਨੂੰ ਪਤਾ ਵੀ ਨਹੀਂ, ਤੇ ਜਦੋਂ ਆ ਗਏ ਤੇ ਵਾਹਵਾ ਵੀਹ ਪੱਚੀ ਮੁੰਡੇ ਹਨ ਜਿਹੜੇ ਆ ਗਏ ਨੇ, ਆਹ ਗੋਲੀਆਂ ਮਾਰ ਮਾਰ ਕੇ ਸਾਰਾ ਕੁਝ ਤੋੜ ਗਏ, ਵਹੁਟੀ ਦੀਆਂ ਟੂਬਾਂ ਲਾ ਕੇ ਲੈ ਗਏ, ਸਾਡੀਆਂ ਵਾਲੀਆਂ ਵੂਲੀਆਂ ਸਾਰਾ ਕੁਝ ਹੀ ਲਾ ਕੇ ਲੈ ਗਏ, ਨਾਲੇ ਮਾਰ ਕੇ ਚਲ ਗਏ।
ਕੀ ਵਜ੍ਹਾ ਕੀ ਸੀ?
ਗਵਾਹੀ ਦਿੱਤੀ ਆ, ਗੁਆਂਢ ਮੁੰਡਾ ਮਾਰ ਛੱਡਿਆ ਸੀ ਇਹਨਾਂ ਨੇ ਸਾਡੀ ਗੱਡੀ ਚੋਂ ਕੱਢ ਕੇ, ਸਾਡੇ ਨਾਲ ਗਿਆ ਸੀ, ਸਾਡੀ ਗੱਡੀ ਚੋਂ ਕੱਢ ਕੇ ਉਹਨਾਂ ਮੁੰਡਾ ਮਾਰ ਦਿੱਤਾ ਸੀ। ਉਹ ਗਵਾਹੀ ਦੇਣ ਦੇ ਵਿੱਚ ਹੀ ਬਸ ਇਹਨਾਂ ਦੇ ਫਸ ਗਿਆ ਸੀ। ਹੁਣ ਤਰੀਕ ਇਹਨਾਂ ਦੇ ਪਰਸੋਂ ਚੌਥ ਆਂਦਾ ਸੀ ਮੈਂ ਪਹਿਲੋਂ ਤਰੀਕ ਤੋਂ ਕਿਸ ਤਰ੍ਹਾਂ ਨੁਕਸਾਨ ਕਰਨਾ ਹੀ ਕਰਨਾ ਇਹਨਾਂ ਦਾ।
ਨਾ ਮਾਰੇ, ਗੋਲੀ ਨਾ ਮਾਰੇ। ਨਹੀਂ ਮੁੜੇ, ਉਹਨਾਂ ਨੇ ਕੰਧਾਂ ਟੱਪ ਕੇ ਆ ਗਏ, ਗੇਟ ਤੇ ਹਰੇਕ ਕੋਲ ਵੀ ਗੋਲੀਆਂ ਨੇ। ਫਿਰ ਉਹਦੇ ਕੋਲ ਵੀ ਸਨ, ਮੁੱਛੇ ਦੇ ਮੁੰਡੇ ਕੋਲ ਵੀ ਸਨ, ਮਨਦੀਪ ਕੋਲ ਵੀ ਸਨ। ਮਨਦੀਪ ਕੇ ਹੱਥ ਜੋੜ, ਮੈਂ ਕਿਹਾ ਏਦਾਂ ਨਹੀਂ ਕਿਸੇ ਨਾਲ ਕਰੀਦਾ, ਮਨਦੀਪ ਨਾ ਕਰੀ, ਪਰ ਉਹ ਨਹੀਂ ਮੁੜਿਆ। ਪਰ ਅੱਗੇ ਕੰਧ ਟੱਪ ਕੇ ਆਣ ਕੇ ਗੇਟ ਦੋ ਜਣੇ ਲਾ ਕੇ ਫੇਰ ਅੰਦਰ ਵੜੇ। ਫੇਰ ਤੇ ਰਸੋਈ ਚੋਂ ਗੈਸ ਵੀ ਕੱਟ ਗਏ ਨੇ, ਫਰਿੱਜ ਵੀ ਤੋੜ ਗਏ ਨੇ।
ਗੱਡੀ ਤੋੜ ਗਏ, ਗੱਡੀ ਨਵੀਂ ਲਈ
ਉਹ ਗੱਡੀ ਦਾ ਪਤਾ ਨਹੀਂ, ਮੋਟਰਸਾਈਕਲ ਨੂੰ ਟੁੱਟਾ
ਟੂਬਾ ਲਾ ਕੇ ਲੈ ਗਏ।
ਜਦੋਂ ਉਹ ਅੰਦਰ ਆਏ ਨੇ, ਮੈਂ ਬਾਹਰ ਨਿਕਲ ਗਈ। ਮੈਂ ਬਾਹਰ ਤਰਲੇ ਕਰਦੀ ਰਹੀ ਹਾਂ, ਮਨਦੀਪ ਛੱਡ ਦੇ, ਅਸੀਂ ਪਿੰਡ ਛੱਡ ਦਾਂਗੇ, ਸਾਨੂੰ ਛੱਡ ਦੇ, ਇੱਕ ਵਾਰੀ ਛੱਡ ਦੇ। ਕਹਿੰਦਾ ਨਹੀਂ, ਛੱਡਣਾ ਨਹੀਂ, ਅੱਜ ਮਾਰ ਕੇ ਹੀ ਜਾਣਾ ਆ, ਅੱਜ ਨਹੀਂ ਛੱਡਣਾ ਹੈਗਾ।
ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਦੇ ਕੋਲ ਐਡੇ ਐਡੇ ਮਤਲਬ ਵੱਡੇ ਟਕੂਏ ਸੀਗੇ। ਛੇ ਸੱਤ ਜਣੇ ਗੇਟ ਪਾੜਦੇ ਪਏ ਸੀ, ਸੱਤ ਅੱਠ ਜਣੇ ਉੱਪਰੋਂ ਦੀ ਇੱਟਾਂ ਸੁੱਟਦੇ ਪਏ ਸੀ, ਫਿਰ ਡੈਕੋਰੇਸ਼ਨ ਵਾਲੇ ਸਮਾਨ ਲਾਉਂਦੇ ਪਏ ਸੀ, ਡੈਕੋਰੇਸ਼ਨ ਦਾ ਸਮਾਨ ਵੀ ਉਹਨਾਂ ਨੇ ਗੇਟ ਤੋਂ ਅੰਦਰ ਸੁੱਟਿਆ ਹੈ। ਬਾਕੀ ਪਿੱਛੇ ਕਾਫੀ ਲੰਬੀ ਲਾਈਨ ਸੀ ਮੁੰਡਿਆਂ ਦੀ, ਸਾਰਿਆਂ ਕੋਲ ਐਡੇ ਨੇ ਚੌੜੇ ਟਕੂਏ ਸੀਗੇ ਜਿੱਦਾਂ, ਤੇ ਇਹਦੇ ਕੋਲ ਇਹਦੇ ਕੋਲ ਰਾਈਫਲ ਸੀ, ਦੋ ਤਿੰਨ ਹੋਰ ਜਣੇ ਸੀ, ਉਹਨਾਂ ਕੋਲ ਵੀ ਪਿਸਟਲ ਸੀ। ਫਿਰ ਉਹਨਾਂ ਨੇ ਫਾਈਬਰ ਜਿੱਥੋਂ ਦੀ ਪਾ- ਪਾੜੀ ਹੈ ਨਾ, ਉਹਦੇ ਵਿੱਚੋਂ ਦੀ ਪਿਸਟਲ ਪਾ ਪਾ ਕੇ ਉਹਨਾਂ ਨੇ ਕੀਤੇ ਆ। ਮੈਂ ਸਾਰਾ ਕੁਝ ਦੇਖਿਆ ਆ ਬਾਹਰੋਂ।
ਕੀ ਗੋਲੀ ਚਲਾਈ ਹੈ?
ਗੋਲੀਆਂ ਚਲਾਈਆਂ ਉਹਨਾਂ ਨੇ, ਫਾਇਰ ਕੀਤੇ ਆ।
ਮੈਂ ਕਿਹਾ ਨਾ ਗੋਲੀਆਂ ਚਲਾਓ।
ਇਹ ਸੀਗਾ ਸ਼ੁਕਰ ਹੈ, ਬਹੁਤ ਮਿਹਰਬਾਨੀ ਪੁਲਿਸ ਦੀ ਕਿ ਪੁਲਿਸ ਨੂੰ ਟਾਈਮ ਨਾਲ ਐਟ ਏ ਟਾਈਮ ਮੈਂ ਫੋਨ ਕਰਤਾ ਆ ਤੇ ਪੁਲਿਸ ਜਿਹੜੀ ਹੈ ਵੀਹ ਮਿੰਟ ਦੇ ਵਿੱਚ ਇੱਥੇ ਪਹੁੰਚ ਗਈ ਹੈ। ਤੇ ਇਹਨਾਂ ਨੂੰ ਪਹਿਲਾਂ ਹੀ ਫੋਨ ਆ ਗਿਆ ਕਿ ਪੁਲਿਸ ਆਉਣ ਵਾਲੀ ਹੈ। ਕਿਸ ਇਹਨਾਂ ਨੇ ਪਤਾ ਨਹੀਂ ਮੁੰਡੇ ਖਿਲਾਰੇ ਸੀ ਰਸਤੇ 'ਚ ਜਾਂ ਕੀ ਸੀ ਕਿ ਪੁਲਿਸ ਆਉਣ ਵਾਲੀ ਹੈ। ਇਹ
ਕਿੰਨੇ ਕੁ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਤਕਰੀਬਨ ਸ- ਮਤਲਬ ਬਹੁਤ ਇੱਟਾਂ ਇਹਨਾਂ ਨੇ ਮਾਰੀਆਂ ਆ। ਸਾਡੇ ਬੰਦੇ ਕ- ਕਿੰਨਿਆਂ ਨੂੰ ਲੱਗੀਆਂ ਆ, ਜਿੰਨਾ ਕੱਚ ਸੀਗਾ, ਜਿੰਨੀਆਂ ਲੇਡੀਜ਼।
ਦਾਖਲ ਕਿੰਨੇ ਜਣੇ ਕਰਾਏ ਆ?
ਹਾਂਜੀ?
ਕਿੰਨੇ ਜਣੇ ਦਾਖਲ ਕਰਾਏ ਆ?
ਦੋ ਜਣੇ ਦਾਖਲ ਕਰਾਏ ਆ। ਹੱਡੀ ਹੱਡੀ ਟੁੱਟ ਗਈ, ਨੱਕ ਦੀ ਬਲੀਡਿੰਗ ਨਹੀਂ ਬੰਦ ਹੁੰਦੀ ਪਈ ਇੱਕ ਛੋਟੇ ਦੀ।
ਕੀ ਸਰਪੰਚ ਹੋ ਤੁਸੀਂ ਪਿੰਡ ਦੇ?
ਹਾਂਜੀ।
ਜੀ, ਕੀ ਕੀ ਮਾਮਲਾ ਕੀ ਹੋਇਆ ਹੈ?
ਮਾਮਲਾ ਪਹਿਲਾਂ ਦਾ ਹੀ ਹੈ ਭਾਜੀ ਕੋਈ।
ਕੀ ਕਿਸ ਤਰ੍ਹਾਂ ਕੋਈ ਰੰਜਿਸ਼ ਬਾਜੀ?
ਕੇਸ ਚੱਲਦਾ ਪਿਆ ਸੀ ਇਹਨਾਂ ਦਾ। ਇਹਨਾਂ ਦੀ ਤਰੀਕ ਆ ਪਰ ਪਰਸੋਂ ਪੰਦਰਾਂ ਤਰੀਕ ਅਗਵਾਈ ਸੀ ਇਹਨਾਂ ਦੀ, ਇਸ ਕਰਕੇ ਆਣ ਕੇ ਘਰ ਪਏ ਆ। ਪੰਦਰਾਂ ਤਰੀਕ ਸੀ, ਹਾਂਜੀ। ਦਰਾੜ ਦਰੂੜ ਲੈ ਕੇ ਸਾਰਾ ਕੁਝ ਪਏ ਆ ਤੇ ਰਿਵਾਲਵਰ ਵੀ ਮਾਰਿਆ ਇਹਨਾਂ ਨੇ, ਹਾਂਜੀ।
ਗੋਲੀ ਚਲਾਈ ਹੈ ਨਾ?
ਗੋਲੀਆਂ ਚਲਾਈਆਂ, ਹਾਂਜੀ, ਹਰਨੇਕ ਸਿੰਘ ਨੇ ਚਲਾਈਆਂ ਤੇ ਮਨਦੀਪ ਨੇ ਵੀ ਚਲਾਈਆਂ ਤੇ ਮੀਕੂ ਨੇ ਵੀ ਚਲਾਈਆਂ ਹਰਨੇਕ, ਹਾਂਜੀ। ਤੇ ਵੋਟੀ ਤੇ ਵੀ ਲੈ ਗਏ ਆ, ਵੋਟੀ ਤੇ ਵੀ ਵੱਜੀਆਂ। ਟੂੰ ਛੱਲਾ ਸਾਰਾ ਕੁਝ ਲੈ ਗਏ, ਪੈਸੇ ਵੀ ਲੈ ਗਏ ਆ।
ਝਗੜੇ ਦੇ ਵਿੱਚ ਕੀ ਕੀ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਦੇ ਕੋਲ ਆ ਦੂਸਰੇ ਜਿਹੜੇ ਕੀ ਉਹਨਾਂ ਨੂੰ ਕਹਿੰਦੇ, ਗੰਡਾਸੇ ਸੀ ਉਹਨਾਂ ਦੇ ਕੋਲ।
ਹੋਰ?
ਹਾਂਜੀ, ਬਾਹਰੋਂ ਮੁੰਡੇ ਆਏ ਸੱਦੇ ਆ ਉਹਨਾਂ ਨੇ, ਚਾਲੀ ਪੰਜਾਹ ਬੰਦੇ ਬੰਦੇ ਸੱਦੇ ਆ ਉਹਨਾਂ ਨੇ। ਤੇ ਪਿੰਡ ਦੇ ਬੰਦੇ ਨਾ ਇਕੱਠੇ ਹੁੰਦੇ ਤਾਂ ਇਹਨਾਂ ਨੇ ਜਾਨੋਂ ਮਾਰ ਦੇਣਾ ਸੀ ਉਹਨਾਂ ਨੂੰ। ਪਿਸਤੌਲ ਵੀ ਸੀ ਉਹਨਾਂ ਦੇ ਕੋਲ, ਮਨਦੀਪ ਸਿੰਘ ਕੋਲ, ਹਰਨੇਕ ਕੋਲ ਤੇ ਅਹ, ਮੀਕੂ ਕੋਲ, ਹਾਂਜੀ, ਤਿੰਨ ਜਣਿਆਂ ਕੋਲ ਸੀ ਤੇ ਇਹਨਾਂ ਨੇ ਚਲਾਈਆਂ ਵੀ ਆ ਗੋਲੀਆਂ। ਨੁਕਸਾਨ ਵੀ ਬਹੁਤ ਕੀਤਾ ਉਹਨਾਂ ਨੇ।
ਹਾਂਜੀ ਜੀ ਸਰ, ਇੱਕ ਰਾਣੀ ਪਿੰਡ ਤੋਂ ਗੋਲੀਆਂ ਚੱਲਣ ਦਾ ਮੈਟਰ ਸਾਹਮਣੇ ਆਇਆ ਸੀ, ਕੀ ਪੂਰਾ ਮਾਮਲਾ ਸੀ ਤੇ ਕੀ ਹੁਣ ਕਾਰਵਾਈ ਕੀਤੀ ਹੈ ਪਾਪਾ?
ਉਹ ਰਾਣੀ ਪਿੰਡ ਜਿਹੜਾ ਰਾਤ ਦਾ ਝਗੜਾ ਹੋਇਆ, ਉਹਦੇ ਵਿੱਚ ਦੋਨਾਂ ਪਾਰਟੀਆਂ ਇਸ ਇਹਨਾਂ ਦੇ ਗਵਾਹੀ ਸੀ ਇਸ ਮੁੰਡੇ ਦੀ ਜਿਹਨੂੰ ਸੱਟਾਂ ਲੱਗੀਆਂ, ਜਿਹਦੇ ਘਰ ਜਾ ਕੇ ਹਮਲਾ ਕੀਤਾ ਗਿਆ। ਇਸ ਬੰਦੇ ਦੇ ਖਿਲਾਫ ਉਹ ਤਿੰਨ ਸੌ ਦੋ ਦਾ ਗਵਾਹ ਸੀ। ਇਸ ਕਰਕੇ ਇਹਨੇ ਉਹਨੂੰ ਗਵਾਹੀ ਤੋਂ ਕਰਾਉਣ ਲਈ ਉੱਤੇ ਪ੍ਰੈਸ਼ਰ ਪਾਉਂਦਾ ਸੀ ਤੇ ਫਿਰ ਹੁਣ ਇਹਨੇ ਜਾ ਕੇ ਉੱਤੇ ਹਮਲਾ ਕਰਤਾ। ਉਹਦੇ ਘਰ ਜਾ ਕੇ ਉੱਤੇ ਹਮਲਾ ਕਰਕੇ ਉਹਦੇ ਭੰਨ ਤੋੜ ਕੀਤੀ, ਉਹਨਾਂ ਨੂੰ ਸੱਟਾਂ ਵੀ ਮਾਰੀਆਂ, ਠੀਕ ਹੈ ਨਾ? ਤੇ ਉਹਦੇ ਸੰਬੰਧ ਜਿਹੜਾ ਮੈਡੀਕਲ ਜਿਹੜਾ ਆਏਗਾ, ਉਹਦੇ ਰਿਪੋਰਟ ਦੇ ਮੁਤਾਬਕ ਜਿਹੜੇ ਐਫ ਆਰ ਜਿਹੜੀ ਦਰਜ ਕੀਤੀ ਜਾਵੇਗੀ।
ਸ਼ੁਰੂਆਤੀ ਜਾਂਚ ਤੋਂ ਲੱਗਾ ਕਿੰਨੇ ਫਾਇਰ ਹੋਏ ਆ?
ਨਹੀਂ, ਫਾਇਰ ਬਾਰੇ ਹਜੇ ਕੋਈ ਇੱਥੇ ਸਾਨੂੰ ਐਵੀਡੈਂਸ ਕੋਈ ਨਹੀਂ ਮਿਲੀ ਹੈਗੀ, ਲੇਕਿਨ ਉਹਨਾਂ ਦੇ ਕਹਿਣ ਤੇ ਹੀ ਆ। ਬਾਕੀ ਜੇ ਕੋਈ ਇਹੋ ਜਿਹੀ ਗੱਲ ਆਈ ਤਾਂ ਉਹ ਵੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.